ਉਹ ਬੰਗਲਾ ਕਿੰਨਾ ਸੋਹਣਾ ਲੱਗਦਾ ਇਹ ਰਾਏਕੋਟ ਵਾਲਾ ਉਹੀ ਬੰਗਲਾ, ਜਿਹਦਾ ਕੋਠੀ ਕਹਿ ਦਿੰਦੇ ਆ, ਬੰਗਲਾ ਕਹਿ ਦਿੰਦੇ ਆ, ਜਿਹਦੀ ਰੀਲ ਇੰਨੀ ਜ਼ਿਆਦਾ ਚੱਲੀ ਸੀ, ਇੰਨੀ ਜ਼ਿਆਦਾ ਫੇਮਸ ਹੋ ਗਈ ਸੀ। ਹੁਣ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਅਤੇ ਉਹਦੇ ਵਾਰਸ ਆ ਜਿਹੜੇ, ਉਹ ਕਹਿੰਦੇ ਵੀਰ ਹੁਣ ਕਹਿੰਦੇ ਵੀ ਵਾਪਸ ਆ ਗਏ ਅਤੇ ਹੁਣ ਇੱਥੇ ਕੰਮ ਸ਼ੁਰੂ ਕਰ ਦਿੱਤਾ ਵਾ। ਨਾਮ ਪੜ੍ਹੋ ਬੰਗਲੇ ਦੇ ਮਾਲਕਾਂ ਦੇ। ਆਹ ਦੇਖੋ, ਇਸ ਬੰਗਲੇ ਦੇ ਜਿਹੜੇ ਵਾਰਸ ਆ ਉਹ ਆ ਚੁੱਕੇ ਆ ਇੰਡੀਆ ਦੇ ਵਿੱਚ, ਬਾਈ ਹੁਣੀ ਕਹਿੰਦੇ ਦੱਸਦੇ ਆ, ਬਾਈ ਹੁਣਾਂ ਦੱਸਣ ਦੇ ਮੁਤਾਬਕ। ਅਤੇ ਅੰਦਰ ਇੱਥੇ ਹੁਣ ਇਹਨਾਂ ਨੇ ਕੰਮਕਾਰ ਸ਼ੁਰੂ ਕਰ ਦਿੱਤਾ ਵਾ। ਅਤੇ ਬਾਕੀ ਐਂਟਰੀ ਦੇ ਵਿੱਚ ਕਿੰਨਾ ਸੋਹਣਾ ਲੱਗਦਾ ਦੇਖੋ। ਐਂਟਰੀ ਜਿਵੇਂ ਦੇਖਦੇ ਹਾਂ ਆਪਾਂ, ਗੇਟ ਦੇ ਨਾਲ ਹੀ ਉਹ ਜਾਣੀ ਕਿ ਇੱਕ ਕਮਰਾ ਬਣਿਆ ਹੋਇਆ ਸੀਗਾ ਗੇਟ ਕੀਪਿੰਗ ਵਾਸਤੇ। ਅਤੇ ਇੱਥੋਂ ਜਿਹੜਾ ਗਰਾਊਂਡ ਆ ਦੇਖੋ ਕਿੰਨਾ ਵੱਡਾ, ਜਾਣੀ ਕਿ ਜਾਣੀ ਕਿ ਘਰ ਦਾ ਜਿਹੜਾ ਵਿਹੜਾ ਵਾ, ਜਿਹਨੂੰ ਆਪਾਂ ਵਿਹੜਾ ਕਹਿੰਦੇ, ਦੇਖੋ ਕਿੱਡਾ ਵੱਡਾ, ਵਿੱਚ ਹੀ ਸਵੀਮਿੰਗ ਪੂਲ, ਫੁਹਾਰੇ ਅਤੇ ਬੈਠਣ ਵਾਸਤੇ ਕਿੱਡਾ ਕਿੰਨਾ ਸੋਹਣਾ ਦਾ ਕਿੰਨਾ ਸੋਹਣਾ ਬਣਿਆ ਹੋਇਆ ਸੀ ਉਸ ਟਾਈਮ। ਬਣੀ ਨੂੰ ਤਕਰੀਬਨ ਤਕਰੀਬਨ ਕਹਿੰਦੇ ਤੀਹ ਤੋਂ ਪੈਂਤੀ ਸਾਲ, ਚਾਲੀ ਸਾਲ ਹੀ ਹੋ ਗਏ ਕਹਿੰਦੇ ਬਾਈ ਹੁਣ ਕਹਿੰਦੇ ਬਣੀ ਨੂੰ। ਅਤੇ ਕੋ ਤੇ ਕੋਠੀ ਬਣੀ ਦੇਖੋ ਕਿੰਨੀ ਸੋਹਣੀ, ਕੋਠੀ ਦਾ ਕਾਹਦੀ ਬਾਈ ਬੰਗਲਾ ਇਹ। ਐਂਟਰੀ ਦੇ ਵਿੱਚ ਦੇਖੋ ਕਿੰਨੀ ਸੋਹਣੀ ਲੱਗਦੀ ਆ, ਗੇਟ ਕੀਪਿੰਗ ਦੇ ਵਿੱਚ ਕਿੰਨਾ ਸੋਹਣਾ ਵਾ, ਨਾਲ ਹੀ ਇਹਦੇ ਆਹ ਬਣਿਆ ਹੋਇਆ ਵਾ ਦੂਜਾ ਗੇਟ ਕੀਪਰ। ਅਤੇ ਉਸ ਤੋਂ ਬਾਅਦ ਐਂਟਰੀ ਦੇ ਵਿੱਚ ਆਪਾਂ ਆ ਗਏ ਅੰਦਰ ਦੀ ਅੰਦਰਲੀ ਸਾਈਡ, ਅਤੇ ਅੰਦਰਲੀ ਸਾਈਡ ਤੋਂ ਦੇਖੋ ਵੀ ਕਿੰਨਾ ਸੋਹਣਾ ਲੱਗਦਾ ਵਾ। ਹੁਣ ਮਾਲਕ ਭਲੀ ਕਰੂ, ਲੱਗਣਗੀਆਂ ਰੌਣਕਾਂ, ਕਿਉਂਕਿ ਇਸ ਦੇ ਆ ਗਏ ਆ ਵਾਰਸ ਵਾਪਿਸ। ਅਤੇ ਜਿਹੜੀ ਪੱਥਰ ਦੀ ਵੀਰੇ ਆਹ ਜਿਹੜੀ ਕਢਾਈ ਵਗੈਰਾ, ਜਿਹੜੀ ਸਾਰਾ ਪੱਥਰ ਵਗੈਰਾ ਲੱਗਿਆ, ਜਿਹੜਾ ਜਿਹੜਾ ਮੀਨਾਕਾਰੀ ਹੋਈ ਹੈ, ਕਹਿੰਦੇ ਸਾਰਾ ਪੱਥਰ ਬਾਹਰੋਂ ਆਇਆ ਹੋਇਆ। ਜਿੰਨਾ ਵੀ ਪੱਥਰ ਅੰਦਰ ਲੱਗਿਆ, ਬਾਈ ਹੁਣੀ ਕਹਿੰਦੇ ਵੀ ਸਾਰਾ ਪੱਥਰ ਇਹ ਬਾਹਰੋਂ ਹੀ ਲਿਆਂਦਾ ਹੋਇਆ ਸੀ, ਇੰਗਲੈਂਡ ਦੇ ਵਿੱਚੋਂ ਹੀ ਆਇਆ ਪੱਥਰ, ਇਹ ਇੰਗਲੈਂਡ 'ਚੋਂ ਆਇਆ ਵਾ, ਜਿਹੜਾ ਬਾਈ ਹੁਣਾਂ ਦੱਸਣ ਦੇ ਮੁਤਾਬਕ ਆ। ਦੇਖ ਲਓ ਵੀ ਅੱਜ ਤੋਂ ਵੀ ਤੀਹ ਸਾਲ ਪੈਂਤੀ ਸਾਲ ਪਹਿਲਾਂ ਵੀ ਦੇਖ ਲਓ, ਹਰ ਇੱਕ ਕਮਰੇ ਦੇ ਵਿੱਚ ਅੱਠ ਅੱਠ ਨੌ ਨੌ ਫੁੱਟ ਤੱਕ, ਦਸ ਦਸ ਫੁੱਟ ਤੱਕ ਪੱਥਰ ਲੱਗਿਆ ਹੋਇਆ ਸੀ ਕੰਧਾਂ ਨੂੰ ਅਤੇ ਫਰਸ਼ ਫਰਸ਼ ਨੂੰ ਵੀ। ਦੇਖੋ ਕਿੰਨਾ ਸੋਹਣਾ ਸੀ। ਪਰ ਹੁਣ ਆਹ ਜਾਣੀ ਕਿ ਚੋਰਾਂ ਵਗੈਰਾ ਨੇ, ਜਾਣੀ ਕਿ ਚੋਰਾਂ ਨੇ ਜਾਂ ਕੁਛ ਹੋਰ ਆ, ਜਿਹੜੇ ਜਿਹੜੇ ਲੁਟੇਰੇ ਵਗੈਰਾ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਕੋਠੀ 'ਚ ਕੋਈ ਰਹਿੰਦਾ ਨਹੀਂ, ਤਾਂ ਉਹਨਾਂ ਨੇ ਕੋਠੀ ਦੀ ਜਾਣੀ ਕਿ ਵੀ ਜਾਣੀ ਕਿ ਕਾਫੀ ਜਾਣੀ ਕਿ ਜਖਣਾ ਵੱਢਤੀ ਆ, ਕੋਠੀ ਕਾਫੀ ਖਰਾਬ ਕਰਤੀ ਸੀ। ਬੇਸਮੈਂਟ ਆ ਐਂਟਰੀ ਹੁੰਦੇ ਸਾਰੀ, ਅਤੇ ਬੇਸਮੈਂਟ ਦੇਖੋ ਕਿੱਡੀ ਵੱਡੀ ਸੀ ਆਹ, ਕਿੱਡੀ ਵੱਡੀ ਆ ਬੇਸਮੈਂਟ ਸੀਗੀ ਜਾਣੀ ਕਿ ਸੌਰੀ ਬੇਸਮੈਂਟ ਕਿੱਡੀ ਵੱਡੀ ਆ ਦੇਖੋ, ਕਿਆ ਬਾਤ ਹੈ ਬਈ। ਮੈਂ ਕਹਿੰਦਾ ਇੱਕ ਲੌਬੀ ਜਿੱਡੀ ਜਿੱਡੀ ਆਪਣੀ ਆਮ ਲੌਬੀ ਹੁੰਦੀ, ਉੱਡਾ ਦਾ ਇਹਨਾਂ ਇਕੱਲੀ ਬੇਸਮੈਂਟ ਰੱਖੀ ਅਤੇ ਵਿੱਚ ਹੀ ਇਹਨਾਂ ਨੇ ਆਹ ਕੱਪੜੇ ਵਗੈਰਾ ਟੰਗਣ ਨੂੰ ਅਲਮਾਰੀ ਵਗੈਰਾ ਸਾਰੀ ਵਿੱਚ ਕੱਪ ਬੋਰਡ ਵਿੱਚ ਬਣਿਆ ਹੋਇਆ ਸੀ ਸਾਰਾ। ਦੇਖੋ ਕਿੰਨਾ ਵਧੀਆ ਸੀ, ਕਿੰਨਾ ਵਧੀਆ, ਜਾਣੀ ਕਿ ਉਸ ਤੋਂ ਬਾਅਦ ਤੀਹ ਪੈਂਤੀ ਚਾਲੀ ਸਾਲ ਪਹਿਲਾਂ ਵੀ ਦੇਖੋ ਕੋਠੀ ਕਿੰਨੀ ਤਕੜੀ ਬਣੀ ਹੋਈ, ਕਿੰਨੀ ਸੋਹਣੀ ਬਣੀ ਹੋਈ ਸੀ ਕੋਠੀ। ਨਹੀਂ ਜਾਣੀ ਕਿ ਇੱਕ ਬੰਬ ਜਿਵੇਂ ਬੰਬੇ ਵਾਲੀ ਸਾਈਡ ਦੀ ਜਿਵੇਂ ਜਿਵੇਂ ਹੁੰਦੇ ਨਾ ਬੰਗਲੇ, ਉੱਦਾਂ ਦੇ ਬਣਿਆ ਹੋਇਆ ਸਾਰਾ ਸਾਰਾ ਸਿਸਟਮ। ਆ ਜਾਓ ਵੀਡੀਓ ਦੇ ਨਾਲ ਨਾਲ ਬਣੇ ਰਹੋ, ਤੁਹਾਨੂੰ ਦਿਖਾਈਏ ਸਾਰੀ ਕੋਠੀ। ਉੱਪਰ ਵੀ ਚੱਲਾਂਗੇ, ਤੁਹਾਨੂੰ ਉੱਪਰੋਂ ਵੀ ਦਿਖਾਵਾਂਗੇ, ਤੀਜੀ ਮੰਜ਼ਿਲ ਵੀ ਦਿਖਾਵਾਂਗੇ, ਬਣਿਓ ਵੀਡੀਓ ਨਾਲ।
ਸਾਰਾ ਸਮਾਨ ਏ ਟੂ ਜ਼ੈਡ, ਜਿੰਨਾ ਪੱਥਰ ਕੰਧਾਂ 'ਤੇ ਦੇਖਿਆ ਤੁਸੀਂ, ਥੱਲੇ ਦੇਖਿਆ, ਜਿੰਨਾ ਇਹ ਪੱਥਰ ਲੱਗਿਆ ਸੀ ਸਾਰਾ ਬਾਹਰੋਂ ਆਇਆ ਹੋਇਆ, ਇੰਗਲੈਂਡ ਦੇ ਵਿੱਚੋਂ ਆਇਆ ਹੋਇਆ ਤੇ ਇਹਨਾਂ ਦੇ ਵਾਰਸ ਵਾਪਸ ਆ ਚੁੱਕੇ ਆ।
ਬਾਲਕੋਨੀ ਬਾਹਰ ਸਾਈਡ ਕਿੱਡੀ ਵੱਡੀ ਰੱਖੀ, ਦੂਸਰੀ ਜਿਹੜੀ ਦੂਜੀ ਮੰਜ਼ਿਲ ਦੇ ਉੱਤੇ ਆ। ਆਹ ਝੂਲਾ ਵਗੈਰਾ। ਬਾਕੀ ਆ ਵੀ ਕਈਆਂ ਨੇ ਇੱਥੋਂ ਸਮਾਨ ਸਮੂਨ ਸਾਰਾ ਪੱਟ ਪਟਈਆ ਬਹੁਤ ਜ਼ਿਆਦਾ ਹੋ ਗਿਆ, ਚੋਰ ਵਗੈਰਾ ਪੱਟ ਪੁੱਟ ਕੇ ਬਹੁਤ ਸੋਹਣਾ ਲੈ ਗਏ ਸਾਰਾ ਸਮਾਨ। ਤੇ ਬਾਕੀ ਆ ਪੱਥਰ ਪੁੱਥਰ ਸਾਰਾ ਪਹਿਲਾਂ ਤੋਂ ਲੱਗਿਆ ਹੋਇਆ ਬਈ, ਜਦੋਂ ਦੀ ਬਣੀ ਹੋਈ ਆ, ਪੈਂਤੀ ਚਾਲੀ ਸਾਲ ਹੋ ਗਏ ਬਣੀ ਨੂੰ। ਇਹਨਾਂ ਦੇ ਗਾਹਾਂ ਜਿਹੜੇ ਵਾਰਸ ਆ ਉਹ ਵਾਪਸ ਆ ਚੁੱਕੇ ਆ। ਤੇ ਬਾਹਰ ਉੱਪਰੋਂ ਖੜ੍ਹ ਕੇ ਦੇਖੋ ਫਰੰਟ ਦਾ ਨਜ਼ਾਰਾ, ਕਿੱਡੀ ਵੱਡੀ ਕੋਠੀ ਆ ਉਸ ਟਾਈਮ ਦੀ ਇਹ। ਇਹ ਟਾਹਲੀਆਣਾ ਗੁਰਦੁਆਰਾ ਸਾਹਿਬ ਆ ਜਿਹੜੇ ਰਾਏਕੋਟ, ਉਸ ਦੀ ਬੈਕ ਸਾਈਡ ਹੀ ਆ ਜਾਂਦੀ ਸੂਏ ਦੇ ਉੱਤੇ ਨੂੰ, ਬਗਲ ਪਾਸੇ ਸੂਆ, ਇੱਥੋਂ ਥੋੜ੍ਹੀ ਜਿਹੀ ਫਰਕ ਨਾਲ ਹੀ ਗਾਹਾਂ ਟਾਹਲੀਆਣਾ ਗੁਰਦੁਆਰਾ ਸਾਹਿਬ, ਸਾਹਮਣੇ ਟਾਹਲੀਆਣਾ ਸਾਹਿਬ ਦਿਸ ਪਿਆ, ਆਪਾਂ ਗੁਰਦੁਆਰਾ ਸਾਹਿਬ ਦਿਸ ਵੀ ਰਿਹਾ, ਆਪਾਂ ਦਰਸ਼ਨ ਵੀ ਕਰ ਸਕਦੇ ਗੁਰਦੁਆਰਾ ਸਾਹਿਬ ਦੇ। ਇਹ ਗੋਇੰਦਵਾਲ ਵਾਲਾ ਸੂਆ ਵਾ, ਗੋਇੰਦਵਾਲ ਰਸਤਾ ਨਿਕਲਦਾ ਗੋਇੰਦਵਾਲ ਨੂੰ, ਠੀਕ ਆ, ਇਹ ਸਿੱਧਾ ਉਹਦੇ ਉੱਤੇ ਇਹ ਬਣੀ ਹੋਈ ਆ। ਸਾਹਮਣੇ ਗਾਰਡ ਵਾਸਤੇ ਵੀ ਬਣਿਆ ਹੋਇਆ, ਸਾਰਾ ਕੁਝ ਬਣਾਇਆ ਹੋਇਆ ਵਾ, ਤੇ ਬੈਠਣ ਵਾਸਤੇ ਉਹ ਝੌਂਪੜੀ ਵੀ ਬਣਾਈ ਹੋਈ ਆ, ਮੈਂਬਰ ਬੈਠ ਸਕਦੇ ਆ ਘਰ ਦੇ ਉੱਥੇ, ਜਾਂ ਕੋਈ ਰਿਸ਼ਤੇਦਾਰ ਆਉਂਦਾ ਕੋਈ ਸ਼ਾਮ ਦੇ ਟਾਈਮ ਬੈਠ ਸਕਦਾ, ਗੱਲਬਾਤ ਕਰ ਸਕਦਾ। ਪੂਲ ਵਗੈਰਾ ਬਣੇ ਹੋਏ ਆ ਸਾਰੇ, ਦਰਖਤਾਂ ਦੀ ਜਾਣੀ ਕਟਾਈ ਵਗੈਰਾ ਸਾਰਿਆਂ ਦੀ ਸ਼ੁਰੂ ਹੋ ਚੁੱਕੀ ਆ, ਇੱਥੋਂ ਸਾਰੀ ਸਫਾਈ ਹੋਣੀ ਸ਼ੁਰੂ ਹੋ ਚੁੱਕੀ ਆ। ਸਾਰਾ ਸਮਾਨ ਜਿੰਨਾ ਵੀ ਪੱਥਰ ਪੁੱਥਰ ਵਗੈਰਾ ਆਇਆ ਸੀ ਸਾਰਾ ਕਹਿੰਦੇ ਬਾਈ ਹੋਣੀ ਕਹਿੰਦੇ ਵੀ ਬਾਹਰੋਂ ਹੀ ਲਿਆਂਦਾ ਸੀ, ਇਹਨਾਂ ਦੇ ਵਾਰਸ ਆ ਚੁੱਕੇ ਹਨ ਤੇ ਕੰਮ ਸਟਾਰਟ ਹੋ ਚੁੱਕਿਆ ਸਫਾਈ ਦਾ। ਤੇ ਹੁਣ ਕੁਛ ਕੁ ਦਿਨਾਂ ਦੇ ਵਿੱਚ ਹੀ ਇਹ ਕੋਠੀ ਪਹਿਲਾਂ ਵਾਂਗੂ ਚਮਕੂਗੀ, ਜਿੱਦਾਂ ਪਹਿਲਾਂ ਜਦੋਂ ਬਣੀ ਸੀ ਉਸ ਵਕਤ ਜਦੋਂ ਜਿੰਨੀ ਚਮਕਦੀ ਹੋਊ ਉਨੀ ਹੁਣ ਇਹ ਚਮਕੂਗੀ। ਵਾਹਿਗੁਰੂ ਧੰਨ ਗੁਰੂ, ਤਪ ਸਥਾਨ ਲਿਖਿਆ ਹੋਇਆ, ਇਹ ਰੂਮ ਹੋਊ ਬਾਬਾ ਜੀ ਦਾ। ਵਾਹਿਗੁਰੂ ਸਤਿਨਾਮ। ਜਿਹੜੀ ਆ ਪੱਥਰ ਦੀ ਕਢਾਈ ਦੇਖ ਲੈਂਦੇ ਆ, ਕਹਿੰਦੇ ਬਾਈ ਕਹਿੰਦੇ ਸਾਰੇ ਬਾਹਰੋਂ ਆ ਕੇ ਲੱਗਿਆ ਹੋਇਆ, ਸਾਰੇ ਬਾਹਰੋਂ ਲਿਆ ਕੇ ਲਾਇਆ ਹੋਇਆ ਪਹਿਲਾਂ ਤੋਂ ਹੀ ਸਾਰਾ ਹੀ ਆ। ਤਾਂ ਯਾਨੀ ਕਿ ਵੀ ਪੱਟ ਪਟਈਆ ਬੜਾ ਜ਼ਿਆਦਾ ਹੋ ਗਿਆ ਵੀ ਜਿਵੇਂ ਜਿਵੇਂ ਕਹਿੰਦੇ ਵੀ ਸਮਾਨ ਚੋਰੀ ਚੋਰੀ ਹੋਈ ਬਹੁਤ ਜ਼ਿਆਦਾ ਹੋ ਗਿਆ, ਜਿਵੇਂ ਜਿਵੇਂ ਹੱਥ ਪਈ ਗਿਆ ਲੋਕਾਂ ਯਾਨੀ ਕਿ ਉਹ ਸਾਰੀ ਚੀਜ਼ਾਂ ਚੱਕ ਕੇ ਲਈ ਗਏ। ਕਹਿੰਦੇ ਵੀ ਜਨਰੇਟਰ ਵੀ ਲੈ ਗਏ ਚੱਕ ਕੇ ਇੱਥੋਂ, ਦੇਖ ਲਓ ਵੀ ਜਨਰੇਟਰ ਟਰੱਕ ਦਾ ਇੰਜਣ ਵਾਲਾ ਜਨਰੇਟਰ ਸੀ ਕਹਿੰਦੇ ਬਾਈ, ਉਹ ਕਹਿੰਦੇ ਉਹ ਵੀ ਲੈ ਗਏ ਚੱਕ ਕੇ। ਵਾਰਸ ਇਹਨਾਂ ਦੇ ਬਾਈ ਹੁਣ ਇਹਨਾਂ ਦੇ ਵਾਪਸ ਆ ਚੁੱਕੇ ਆ। ਜਿੰਨੇ ਵੀ ਭਗਵੰਤ ਸੱਜਣ ਵੀਡੀਓ ਦੇਖਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ ਜ਼ਰੂਰ। ਆਹ ਪੂਲ ਦੇਖੋ ਕਿੱਡਾ ਵੱਡਾ ਬਣਿਆ ਹੋਇਆ ਬੈਕ ਸਾਈਡ ਦੇ ਉੱਤੇ।
ਉਹ 'ਤੇ ਜਾਣ ਵਾਸਤੇ ਪਰਲੇ ਪਾਸੇ ਪਰਲੇ ਪਾਸੇ ਜਾਣ ਨੂੰ ਪੂਲ ਦੇ ਪੁਲ ਵੀ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਦੇਖੋ ਬਾਲਕੋਨੀ ਕਿੱਡੀ ਵੱਡੀ ਆ, ਮਗਰਲੀ ਸਾਈਡ ਸਾਰੀ ਓਪਨ ਹੀ ਆ, ਉੱਧਰੋਂ ਲੈ ਕੇ ਉੱਥੇ ਤੱਕ ਉੱਧਰਲੀ ਸਾਈਡ ਵੀ ਜਾ ਸਕਦੇ ਆ ਇੱਦਾਂ ਹੀ ਆਈ। ਕਿੱਡਾ ਵੱਡਾ ਬਣਿਆ ਹੋਇਆ ਸਿਸਟਮ ਵੀ ਯਾਰ। ਉਸ ਹਿਸਾਬ ਨਾਲ ਕੋਠੀ ਦੇ ਉੱਤੇ ਜੇ ਮੰਨ ਕੇ ਚਲੋ ਉਸ ਵਕਤ ਵੀ ਕੋਠੀ ਦੇ ਉੱਤੇ ਪੰਜਾਹ ਲੱਖ, ਸੱਤਰ ਲੱਖ ਜਾਂ ਮੰਨ ਲਓ ਕਰੋੜ ਰੁਪਈਆ ਲੱਗਿਆ ਹੋਊ, ਤਾਂ ਅੱਜ ਦਾ ਰੇਟ ਦੇਖ ਲਓ ਕਿੰਨਾ। ਅਤੇ ਅੱਜ ਦਾ ਮੰਨ ਲਓ ਉਸ ਵਕਤ ਇਹਦੇ ਉੱਤੇ ਮੰਨ ਕੇ ਚਲੋ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਮੰਨ ਕੇ ਚਲੋ ਵੀ ਜੇ ਇੱਥੇ ਪੰਜਾਹ ਲੱਖ ਲੱਗਿਆ ਹੋਊ, ਤਾਂ ਅੱਜ ਦਾ ਮੰਨ ਲਓ ਇਹ ਰੇਟ ਢਾਈ ਤਿੰਨ ਕਰੋੜ ਰੁਪਈਆ ਦਾ ਹੋਊਗਾ ਹੀ ਹੋਊਗਾ। ਬਾਕੀ ਉਹ ਗੈਰਜ ਵਗੈਰਾ ਬਣਿਆ ਹੋਇਆ ਮਗਰਲੇ ਪਾਸੇ। ਯਾਰ ਕਿਆ ਬਾਤਾਂ ਹੀ ਆ ਬਾਈ, ਇਹ ਬੰਗਲਾ ਕਿੱਡਾ ਵੱਡਾ ਯਾਰ ਬਾਈ, ਸਾਰਾ ਹੀ ਲੱਗਿਆ ਪਿਆ। ਰਸੋਈ ਵਾਲੀਆਂ ਟੂਟੀਆਂ ਵਗੈਰਾ ਨਹੀਂ ਛੱਡੀਆਂ, ਕਹਿੰਦੇ ਉਹ ਵੀ ਲੈ ਲੂਗੇ ਲਾ ਲੂਗੇ, ਪੱਟ ਪਟਈਆ ਬਹੁਤ ਜ਼ਿਆਦਾ ਕਰਤਾ। ਬਾਕੀ ਇੱਕ ਗੱਲ ਆ, ਤੁਸੀਂ ਖਾਸ ਗੱਲ ਨੋਟ ਦੇਖਿਓ ਕਰਿਓ ਵੀ ਪੱਥਰ ਹਰ ਇੱਕ ਕਮਰੇ 'ਚ ਲੱਗਿਆ ਹੋਇਆ ਅਤੇ ਪੱਥਰ ਕਹਿੰਦੇ ਆਇਆ ਵੀ ਸਾਰਾ ਬਾਹਰੋਂ ਹੋਇਆ। ਪੱਥਰ ਦੀ ਯਾਰ ਕਿਆ ਬਾਤ ਹੈ ਯਾਰ, ਕਿੰਨਾ ਸੋਹਣਾ ਲੱਗਦਾ ਪੱਥਰ। ਆਹ ਦੁਕਾਨ ਤੀਜੀ ਮੰਜ਼ਲ, ਠੀਕ ਆ, ਆਹ ਤੀਜੀ ਮੰਜ਼ਲ ਉੱਤੇ ਇਹਨਾਂ ਦੇ ਬਾਈ ਸਾਰੇ ਜਿਹੜਾ ਪਰਿਵਾਰ ਸੀ ਜਿਹੜਾ ਮਗਰ ਜਿਹੜਾ ਵਾਰਸ ਆ ਜਿਹੜੇ ਉਹ ਆ ਚੁੱਕੇ ਆ, ਕੱਲ੍ਹ ਆ ਗਏ। ਇਹ ਵੀਡੀਓ ਬਣ ਰਹੀ ਆ ਜੀ ਅੱਜ, ਇਹ ਦੋ ਚਾਰ ਦਿਨ ਰੁਕ ਕੇ ਪੈ ਜੂਗੀ। ਪਰ ਯਾਨੀ ਕਿ ਉਹ ਇੱਕ ਤਰੀਕ ਨੂੰ ਕਹਿੰਦੇ ਵੀ ਇਹਨਾਂ ਦੇ ਵਾਰਸ ਆ ਜਿਹੜੇ ਆ ਚੁੱਕੇ ਆ। ਤੀਜੀ ਮੰਜ਼ਿਲ ਦੇ ਉੱਤੇ ਦੇਖੋ ਪੌੜੀਆਂ ਦੇ ਉੱਤੇ ਕਹਿੰਦਾ ਟੈਂਕੀ ਦੇ ਜਹਾਜ਼। ਕਿੰਨੀ ਵਧੀਆ ਸ਼ਾਂਤ ਜਗ੍ਹਾ ਦੇ ਉੱਤੇ ਕੋਠੀ ਬਣੀ ਹੋਈ ਆ, ਬੰਗਲਾ ਬੰਗਲਾ ਕਹਿ ਸਕਦੇ ਇਹਨੂੰ, ਬੰਗਲਾ। ਜਿਹੜੇ ਹਿਸਾਬ ਨਾਲ ਐਂਟਰੀ ਆ, ਦੋਨੇ ਪਾਸੇ ਪੌੜੀਆਂ ਤਾਂ ਚੜ੍ਹਦੀ ਬੰਗਲਾ। ਤੇ ਇੱਧਰਲੀ ਸਾਈਡ ਤੋਂ ਦਿਖਾਉਂਦੇ ਆ, ਮਗਰਲੀ ਸਾਈਡ ਤੋਂ ਚੱਲ ਕੇ ਆ ਜਾਓ ਕਰਾਂ ਹੁਣ ਨਾਲ ਦੀ ਨਾਲ ਆ ਜਾਓ ਕਰਾਂ, ਆ ਜਾਓ ਬਣੇ ਰਹੋ। ਹੋਰ ਇੱਥੋਂ ਦੇਖੋ ਪੂਲ, ਪੂਲ ਕਿੱਡਾ ਵੱਡਾ ਯਾਰ ਬਾਈ ਉਹ। ਤੇ ਆ ਜਾਓ ਹੁਣ ਤੁਹਾਨੂੰ ਹੋਰ ਵੀ ਦਿਖਾਈਏ, ਥੱਲੇ ਵੀ ਚੱਲਦੇ ਆ, ਆ ਜਾਓ ਕਰਾਂ, ਚਲੋ ਆ ਜਾਓ ਵੀ, ਤੁਰਿਆ ਆ ਜਾਓ। ਇਹ ਗੱਲ ਆ, ਪੱਥਰ ਸਾਰੇ ਪਾਸੇ ਲੱਗਿਆ ਹੋਇਆ, ਪੱਥਰ ਆਇਆ ਵੀ ਕਹਿੰਦੇ ਬਾਈ ਹੁਣੀ ਕਹਿੰਦੇ ਸਾਰਾ ਬਾਹਰੋਂ ਹੋਇਆ। ਆਹ ਦੇਖੋ ਬਈ ਬੰਗਲਾ, ਦੋਨੇ ਪਾਸੇ ਪੌੜੀਆਂ ਉਤਰੇ ਥੱਲੇ। ਜਾਂ ਅੱਜ ਬੰਬੇ ਵਾਲੀ ਸਾਈਡ ਬੰਗਲੇ ਬਣੇ ਹੋਏ, ਫਿਲਮਾਂ ਹੀ ਦਿਖਾਉਂਦੇ ਹੁੰਦੇ ਨੇ, ਉੱਦਾਂ ਦਾ ਬੰਗਲਾ ਬਣਿਆ ਹੋਇਆ ਵੀ ਆ। ਪੱਥਰ ਪੁੱਥਰ ਵਗੈਰਾ ਦੇਖੋ ਜ਼ਰਾ, ਕਿਆ ਬਾਤਾਂ, ਘੈਂਟ ਗੱਲਬਾਤ ਹੋਈ ਪਈ ਆ ਪੂਰੀ।